Punjab ਸਰਕਾਰ 2 ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜੂਗਾ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
ਇਸ ਵੇਲੇ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਹੇਠਾਂ ਆਇਆ ਹੋਇਆ, ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ, ਜਿੱਥੇ ਤੱਕ ਕਿ ਲੋਕਾਂ ਦੇ ਜਿਹੜੇ ਪਸ਼ੂ ਨੇ ਉਹ ਵੀ ਰੁੜ ਗਏ, ਘਰ ਨੇ ਉਹ ਢਹਿ ਗਏ ਨੇ ਤੇ ਲੋਕ ਇਸ ਵੇਲੇ ਮੁਹਤਾਜ ਹੋ ਰਹੇ ਨੇ ਖਾਣ ਪੀਣ ਦੀ। ਗੱਲ ਕਰ ਲਈ ਗੁਰਦਾਸਪੁਰ ਏਰੀਏ ਦੀ, ਉਧਰ ਦੁਆਬੇ ਏਰੀਏ ਦੀ ਲੋਕ ਬਹੁਤ ਜ਼ਿਆਦਾ ਪ੍ਰਭਾਵਿਤ ਨੇ। ਲੇਕਿਨ ਇਸ ਵਕਤ ਅਸੀਂ Dera Bੱਸੀ ਹਲਕੇ ਦੇ ਵਿੱਚ ਪਿੰਡ ਮੁਬਾਰਕਪੁਰ ਖੜ੍ਹੇ ਹਾਂ, ਕਿਉਂਕਿ ਪ੍ਰਸ਼ਾਸਨ ਵੱਲੋਂ ਇੱਧਰ ਦੇ ਇਲਾਕਿਆਂ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਤੁਹਾਨੂੰ ਮੈਂ ਕੋਈ ਤਸਵੀਰ ਦਿਖਾਉਣਾ ਚਾਹੂੰਗਾ। ਦੂਰ ਤਸਵੀਰ ਦੇਖੋ, ਇੱਕ Ghaggar ਨਦੀ ਵਹਿੰਦੀ ਹੈ ਜੋ ਆਸ-ਪਾਸ ਕਈ ਪਿੰਡਾਂ ਦੇ ਆਲੇ ਦੁਆਲੇ ਹੋ ਕੇ ਜਾਂਦੀ ਹੈ ਤੇ ਇਸ ਵਾਰ ਇੱਥੇ ਵੀ ਹਮੇਸ਼ਾ ਜੋ Ghaggar ਨਦੀ ਉਫਾਨ ਤੇ ਹੁੰਦੀ ਹੈ ਤੇ ਕਈ ਪਿੰਡਾਂ ਦਾ ਵਿੱਚ ਜਿਹੜਾ ਬੁਰਾ ਹਾਲ ਹੋ ਜਾਂਦਾ ਹੈ। ਤੇ ਇਸ ਵਾਰ ਪ੍ਰਸ਼ਾਸਨ ਨੇ ਹਾਈ ਅਲਰਟ ਪਹਿਲਾਂ ਹੀ ਜਾਰੀ ਕਰ ਦਿੱਤਾ, ਕਿਉਂਕਿ ਪਹਿਲਾਂ ਕੀ ਹੋਇਆ, ਗੁਰਦਾਸਪੁਰ ਜਾਂ ਕਈ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਅਲਰਟ ਦਾ ਪਤਾ ਨਹੀਂ ਚੱਲਿਆ ਤੇ ਉਹਨਾਂ ਦੇ ਪਸ਼ੂ ਡੁੱਬ ਗਏ, ਘਰ ਢਹਿ ਗਏ, ਜਿਸ ਕਰਕੇ ਉਹਨਾਂ ਨੂੰ ਇਹ ਵੀ ਸੀਗਾ ਕਿ ਸਾਨੂੰ ਸ਼ਾਇਦ ਪਹਿਲਾਂ ਪਤਾ ਚੱਲਦਾ ਕਿ ਸਾਡੇ ਇੱਕਦਮ ਪਾਣੀ ਆ ਜਾਊਗਾ ਤਾਂ ਅਸੀਂ ਅਲਰਟ ਰਹਿੰਦੇ। ਤਾਂ ਪ੍ਰਸ਼ਾਸਨ ਨੇ ਪਹਿਲਾਂ ਹੀ ਅਲਰਟ ਕਰਤਾ। ਹੁਣ ਇੱਧਰ ਕਿ ਇਹਦੇ ਪਿੰਡਾਂ ਦੇ ਵਿੱਚ ਅਸੀਂ ਗੱਲਬਾਤ ਕਰਦੇ, ਸਾਡੇ ਨਾਲ ਕੁਝ ਨੌਜਵਾਨ ਮੌਜੂਦ ਨੇ ਕਿ ਕਿਸ ਤਰੀਕੇ ਰਾਹੀਂ, ਕਿਉਂਕਿ ਪਹਿਲਾਂ ਪਿਛਲੀ ਵਾਰ ਬਹੁਤ ਬੁਰਾ ਹਾਲ ਰਿਹਾ ਹੈ ਤੇ ਐਤਕੀ ਅਗਰ ਪਾਣੀ ਆਉਂਦਾ ਹੈ ਤਾਂ ਕਿਵੇਂ ਇਹ ਆਪਦੇ ਆਪ ਨੂੰ ਦੇਖਣਗੇ। ਗੱਲਬਾਤ ਕਰਦੇ ਹਾਂ ਬਾਈਆਂ ਨਾਲ। ਇਹ ਬਾਈ ਸਾਡੇ ਨਾਲ ਮੌਜੂਦ ਨੇ, ਮਤਲਬ ਸ਼ਾਇਦ ਕਿਵੇਂ ਬਾਈ, ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਵੀ ਪਾਣੀ ਆਇਆ ਸੀਗਾ, ਉਦੋਂ ਕੀ ਹਾਲਾਤ ਰਹੇ ਸੀ ਇੱਥੇ?
ਹਾਂਜੀ, ਪਹਿਲਾਂ ਵੀ ਬਹੁਤ ਪਾਣੀ ਆਇਆ ਜੀ, ਅੱਗੇ ਨਾਲੋਂ ਮਤਲਬ ਹੀ ਕਹਿ ਸਕਦੇ ਹਾਂ ਫਿਰ ਵੀ ਅੰਦਾਜ਼ੇ ਨਾਲ ਜ਼ਿਆਦਾ ਹੀ ਹੈ ਜੀ। ਅੱਜ ਸਵੇਰੇ ਸਵੇਰੇ ਤੜਕੇ ਉਹ ਛੱਡਿਆ ਜੀ ਇਹਨਾਂ ਨੇ ਪਾਣੀ, ਕੋਈ ਇਹਨਾਂ ਨੇ ਪ੍ਰਸ਼ਾਸਨ ਨੇ ਕੋਈ ਅਲਰਟ ਨਹੀਂ ਕੀਤਾ ਜੀ। ਸਵੇਰੇ ਸਵੇਰੇ ਹਰ ਇੱਕ ਬੰਦਾ ਆਪਣੇ ਜ਼ਿਮੀਂਦਾਰ ਖੇਤਾਂ ਨੂੰ ਵੀ ਜਾਂਦਾ ਜੀ, ਹਰ ਇੱਕ ਦਿਨ ਆਪਣੇ ਸਾਧਨ 'ਤੇ ਕੰਮ ਨੂੰ ਜਾਂਦਾ ਜੀ। ਇਹ ਰੋਡ ਮੇਨ ਚੱਲਦਾ ਜੀ ਇੱਥੋਂ, ਬਟ ਇੱਥੇ ਪਾਣੀ ਦਾ ਓਵਰਫਲੋ ਇੰਨਾ ਸੀ ਕਿ ਹੁਣ ਤਾਂ ਲੈਵਲ ਪਹਿਲਾਂ ਨਾਲੋਂ ਬਹੁਤ ਘਟਿਆ ਜੀ, ਇਸ ਕਰਕੇ ਜੀ।
ਨਹੀਂ, ਹੁਣ ਪ੍ਰਸ਼ਾਸਨ ਨੇ ਕਿਹਾ ਵੀ ਭਾਈ ਅਲਰਟ ਜਾਰੀ ਕਰਤਾ, ਸੁਚੇਤ ਰਹੋ, ਪਾਣੀ ਆਉਂਦਾ।
ਹਾਂਜੀ,
ਫਿਰ ਤੁਹਾਡੇ ਕੋਲ ਕੀ ਇੰਤਜ਼ਾਮ ਨੇ ਤੁਸੀਂ, ਕਿਉਂਕਿ ਪਹਿਲਾਂ ਵੀ ਪਾਣੀ ਆਇਆ ਸੀਗਾ, ਉਦੋਂ ਕਿਵੇਂ ਤੁਸੀਂ ਨਜਿੱਠਿਆ ਸੀ ਹਾਲਾਤਾਂ ਨੂੰ ਲੈ ਕੇ?
ਪਹਿਲਾਂ ਤਾਂ ਚਲੋ ਫਿਰ ਵੀ ਕੁਛ ਨਹੀਂ ਕਿਹਾ ਸੀ, ਹਾਲੇ ਵੀ ਕੁਛ ਨਹੀਂ ਹੈ ਪ੍ਰਬੰਧ ਤਾਂ ਪ੍ਰਸ਼ਾਸਨ ਦੇ ਦੇਖਿਆ ਜਾਵੇ। ਕੋਈ ਇੱਥੇ ਇਨਕੁਆਇਰੀ, ਕੋਈ ਬੰਦਾ ਨਹੀਂ ਦਿਖਿਆ ਜੀ ਸਵੇਰ ਦਾ, ਇੱਕ ਵੀ ਪ੍ਰਸ਼ਾਸਨ ਦਾ ਹੈਲਪਰ ਜਾਂ ਕੋਈ ਬੰਦਾ ਇੱਥੇ ਤਾਂ ਆ ਕੇ ਪੁੱਛਿਆ ਨਹੀਂ ਉਹਨਾਂ ਨੇ ਵੀ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ, ਕਿਸ ਤਰ੍ਹਾਂ ਨਹੀਂ, ਕੁਛ ਨਹੀਂ ਦੇਖਿਆ ਉਹਨਾਂ ਨੇ ਹਾਲੇ ਤੱਕ ਫਿਲਹਾਲ ਤਾਂ ਜੀ।
ਨਹੀਂ, ਤੁਹਾਡੇ ਵੱਲੋਂ ਤੁਸੀਂ ਕਿਵੇਂ, ਅਗਰ ਪਾਣੀ ਇੱਥੇ ਆ ਜਾਂਦਾ, ਪਿਛਲੀ ਵਾਰ ਤੁਸੀਂ ਦੱਸਿਆ ਸੀ ਵੀ ਪਾਣੀ ਥੱਲੇ ਉਹ ਨੱਕੋ ਨੱਕ ਪਾਣੀ ਹੋ ਗਿਆ ਸੀ, ਮੰਦਰ ਥੱਲੇ ਪਾਣੀ ਭਰ ਗਿਆ ਸੀਗਾ, ਤੁਸੀਂ ਨਜਿੱਠੇ ਕਿਵੇਂ ਸੀਗੇ?
ਹਾਂਜੀ, ਪਿਛਲੀ ਵਾਰੀ ਮੰਦਰ ਹੈ ਜੀ, ਮੰਦਰ ਹੈ ਜੀ ਪਿੱਛੇ ਉੱਪਰ ਗਊਆਂ ਨੂੰ ਲਿਆ ਲਿਆ ਕੇ ਉੱਪਰ ਗਊਆਂ ਨੂੰ ਲਿਆ ਲਿਆ ਕੇ ਉੱਪਰ ਬੰਨਿਆ ਜੀ ਅਸੀਂ। ਪਿਛਲੀ ਵਾਰ ਪਾਣੀ ਪਿੱਛੇ ਓਵਰਫਲੋ ਹੋ ਗਿਆ, ਉਹ ਸੜਕਾਂ ਨੂੰ ਟੱਪ ਕੇ ਭਰਿਆ ਜੀ ਅੰਦਰ ਪਾਣੀ, ਇਸ ਕਰਕੇ ਆਪਣੇ ਆਪ ਬੰਨਿਆ ਜੀ, ਕੋਈ ਕਿਸੇ ਦੀ ਹੈਲਪ ਨਹੀਂ ਉਹ ਕਰੇ ਜੀ, ਇਸ ਕਰਕੇ।
ਸੋ ਇਸ ਵਾਰ ਇਹੀ ਕਰਕੇ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਕਿ ਭਾਈ ਐਤਕੀ ਅਗਰ ਪਾਣੀ ਆਉਂਦਾ ਤਾਂ ਤੁਹਾਡੇ ਕੋਲ ਕੀ ਇੰਤਜ਼ਾਮ ਨੇ ਉਹਨੂੰ ਨਜਿੱਠਣ ਵਾਸਤੇ?
ਹਾਂਜੀ,
ਕਿਵੇਂ ਤੁਸੀਂ ਆਪਦੇ ਆਪ ਨੂੰ ਇੱਥੋਂ ਬਾਹਰ ਜਾਂਦੇ ਹੋ, ਕੋਈ ਹੋਰ ਪਿੰਡ 'ਚ ਮੂਵ ਹੁੰਦੇ ਹੋ?
ਨਹੀਂ ਸਰ, ਕਿਧਰੇ ਨਹੀਂ ਜਾਂਦੇ ਅਸੀਂ, ਪਿੰਡਾਂ 'ਚ ਬਸ ਜਾਂ ਤੇ ਰੋਡ 'ਤੇ ਸਾਧਨ ਆ ਸਾਡੇ ਕੋਲ, ਹੋਰ ਤਾਂ ਕੋਈ ਸਾਧਨ ਨਹੀਂ ਹੈ ਇੱਥੇ ਨਜਿੱਠਣ ਵਾਸਤੇ। ਇੱਥੇ ਆਪਣੇ ਆਪ ਨੂੰ ਨਜਿੱਠਣਾ ਪੈਂਦਾ। ਪਿੱਛੇ ਵੀ ਅਸੀਂ ਉੱਪਰ ਬੰਨਿਆ ਸੀ ਗਾਵਾਂ ਲਿਆ ਕੇ ਜੀ, ਹੁਣ ਵੀ ਅਸੀਂ ਉੱਪਰ ਹੀ ਬੰਨ੍ਹੇ ਜੀ। ਹੋਰ ਕੋਈ?
ਸੋ ਮਤਲਬ ਅਗਰ ਪਾਣੀ ਹਜੇ ਤਾਂ ਬਹੁਤ ਥੱਲੇ ਸਤਰ ਹੈ, ਘਟ ਗਿਆ ਸਵੇਰ ਨਾਲੋਂ, ਹਨਾ?
ਹਾਂਜੀ, ਘੱਟ ਗਿਆ ਜੀ, ਸਵੇਰ ਨਾਲ ਤਾਂ ਬਹੁਤ ਘਟਿਆ ਜੀ, ਸਵੇਰੇ ਤੋਂ ਪਹਿਲਾਂ ਬਹੁਤ ਚੱਲ ਰਿਹਾ ਸੀ ਇੱਥੇ ਜੀ ਪਾਣੀ। ਹਾਂਜੀ
ਸੋ ਮਤਲਬ ਅਗਰ ਪਾਣੀ ਆਉਂਦਾ ਕੀ ਤੁਹਾਡੇ ਕੋਲ ਇੰਤਜ਼ਾਮ ਹੈਗੇ ਨੇ, ਤੁਸੀਂ ਤਿਆਰ ਹੋ ਉਸ ਵਾਸਤੇ? ਅਗਰ ਪਾਣੀ ਇਨ ਕੇਸ ਆਉਂਦਾ, ਪਹਿਲੇ ਪ੍ਰਮਾਤਮਾ ਕਰੇ ਆਵੇ ਨਾ, ਲੇਕਿਨ ਅਗਰ ਆ ਵੀ ਗਿਆ, ਕੀ ਤੁਸੀਂ ਤਿਆਰ ਹੋ ਇਸ ਚੀਜ਼ ਨੂੰ ਲੈ ਕੇ?
ਹਾਂਜੀ ਹਾਂਜੀ ਹਾਂਜੀ, ਫਿਲਹਾਲ ਤਾਂ ਤਿਆਰੀ ਹੈ ਜੀ ਸਾਡੀ, ਕੋਈ ਇਸ ਤਰ੍ਹਾਂ ਦੇ ਪਾਬੰਦ ਨਹੀਂ। ਹਾਂ ਵੀ ਕਰ ਦਾਂਗੇ ਕੋਸ਼ਿਸ਼, ਫਿਰ ਵੀ ਸਾਰਿਆਂ ਨਾਲ ਖੜ੍ਹੇ ਹਾਂ ਜੀ। ਹਾਂਜੀ, ਆਪ ਹਾਂਜੀ, ਆਪਣੇ ਆਪ ਖੜ੍ਹੇ ਹਾਂ ਜੀ ਅਸੀਂ, ਇਸ ਕਰਕੇ।
ਮਤਲਬ ਪਿੰਡ ਆਪਦੇ ਮੋਢੇ ਆਪ ਲਾ ਕੇ ਨਾਲ ਖੜਾ ਹੈਗਾ। ਸੋ ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇੱਧਰ ਪਾਣੀ ਦੀ ਜਿਹੜੀ ਨਹਿਰ ਹੈ, ਘੱਗਰ ਦਰਿਆ ਕਹਿੰਦੇ ਨੇ ਇਹਨੂੰ, ਬਹੁਤ ਉਫਾਨ ਤੇ ਹੈ। ਹੁਣ ਥੋੜ੍ਹਾ ਠੱਲ ਪਈ ਹੈ ਥੋੜ੍ਹੀ ਜਿਹੀ, ਲੇਕਿਨ ਸਵੇਰ ਦੀ ਗੱਲ ਕਰੀ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ, ਸਵੇਰੇ ਤਾਂ ਬਹੁਤ ਜ਼ਿਆਦਾ ਵਹਾਅ ਸੀਗਾ, ਬੜਾ ਤੇਜ਼ ਵਹਾਅ ਸੀਗਾ। ਜਿਹੜੀ ਹੁਣ ਇਹ ਮਿੱਟੀ ਥੋੜ੍ਹੀ ਗਿੱਲੀ ਹੋ ਕੇ ਤੁਹਾਨੂੰ ਦਿਖ ਰਹੀ ਹੈ, ਇਹਦੇ ਉੱਤੋਂ ਉੱਤੋਂ ਪਾਣੀ ਚੜ੍ਹ ਗਿਆ ਸੀਗਾ ਤੇ ਹਮੇਸ਼ਾ ਪਿੰਡਾਂ ਦੇ ਵਿੱਚ ਮਾਰ ਪੈਂਦੀ ਆਈ ਹੈ। ਤਾਂ ਇਸੇ ਕਰਕੇ ਪ੍ਰਸ਼ਾਸਨ ਨੇ ਅਲਰਟ ਵੀ ਜਾਰੀ ਕਰਤਾ, ਲੋਕਾਂ ਨੂੰ ਸੁਚੇਤ ਕਰ ਰਹੀ ਹੈ ਕਿ ਭਾਈ ਅਗਰ ਇਸ ਵਾਰ ਪਾਣੀ ਆਉਂਦਾ ਗਾ ਤਾਂ ਤੁਸੀਂ ਜਿਹੜੀ ਆਪਦੇ ਇੰਤਜ਼ਾਮ ਨੇ ਪੁਖਤਾ ਰੱਖਿਓ, ਕਿਉਂਕਿ ਪ੍ਰਸ਼ਾਸਨ ਵੀ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹਾ ਹੈ ਪ੍ਰਸ਼ਾਸਨ, ਕਿਉਂਕਿ ਆਲਰੇਡੀ ਜਿਹੜੇ ਦੁਆਬਾ ਏਰੀਆ ਉਹ ਸਾਰੇ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ। ਤੇ ਹਰ ਕੋਈ NGOs ਦੀ ਗੱਲ ਕਰ ਲਈਏ, ਆਮ ਸਮਾਜ ਸੇਵੀ ਗੱਲ ਕਰ ਲਈਏ, ਹਰ ਕੋਈ ਅੱਗੇ ਆ ਰਿਹਾ ਹੈ। ਸਿੰਗਰਾਂ ਦੀ ਗੱਲ ਕਰ ਲਈਏ, ਹਰ ਬੰਦੇ ਜਿੰਨਾ ਕੋਈ ਕੁਝ ਕਰ ਸਕਦਾ ਹੈ ਉਹ ਤਿਆਰ ਹੈ, ਪਰ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ ਤਾਂ ਕਿ ਇੱਕਦਮ ਅਗਰ ਪਾਣੀ ਆਉਂਦਾ ਵੀ ਹੈ ਤਾਂ ਉਹ ਕਿਵੇਂ ਨਜਿੱਠਣ ਉਸ ਹਾਲਾਤਾਂ ਦੇ ਨਾਲ। पंडित जी, कैसे हालात है पानी को लेकर? अभी सुबह कितना पानी था यहाँ पे?
सुबह तो पूरा फुल पानी था, वो वहाँ जो है इधर देखना पड़ेगा ना।
हाँ।
हाँ, तो पूरा फुल पानी था ऊपर, और जो अभी जो है पानी सब नीचे चला गया है सर पर।
अच्छा,
हाँ।
सो आप कैसे देखते हैं, अगर पानी आता है तो क्या आपके पास इंतजाम है कुछ?
पानी आता है तो हम लोग को ऊपर आना पड़ जाता है बांध पर।
हाँ, नीचे पानी हो, पिछले साल पूरा इसमें पानी भर गया था। और इधर तो पानी जो है 3 से 4 घंटे में नदी का पानी कम हो जाता है, लेकिन जो पानी इधर टप जाने के बाद तो ये सूखने में इसको टाइम लगता है। 2 महीना लगा था सूखने में।
2 महीने लग गए थे पिछली बार पानी निकलने से।
2 महीना लगा। तो इधर का पानी सूखने में टाइम लगता है, निकलने का जगह नहीं है ना इधर।
जगह नहीं है।
जो अंदर आ जाएगा तो वो पानी बंधा जाता है और जो इस साइड है वो नदी में पानी निकल जाता है।
सो इस बार प्रशासन ने पहले ही बताया कि हो सकता है कुछ दिनों अगर आने वाले समय बारिश पड़ी तो यहाँ पे पानी आ सकता है, तो क्या फिर आप अपने इंतजाम कर रहे हो कुछ ऐसे?
तो इंतजाम तो प्रशासन से कहेंगे कि जो हो व्यवस्था वो कर सके, और जो है गांव वाले लोग को व्यवस्था करता है, रोटी पानी का व्यवस्था करता है, चारे का व्यवस्था करता है। गौशाला है, लगभग 20, 25, 30 गौवें हैं, तो उसको भी थोड़ा दिक्कत हो जाता है, गौओं को हरा पानी में दिक्कत हो जाता है बस।
ਇੱਥੇ ਤਾਂ ਸਿਰਫ ਇਹ ਹੈ ਜੀ, ਪ੍ਰਸ਼ਾਸਨ ਇੱਕ ਵਾਰੀ ਗੇੜਾ ਮਾਰੇ। ਸਿਰਫ ਅਸੀਂ ਇੱਕ ਪ੍ਰਸ਼ਾਸਨ ਨੂੰ ਇਹ ਰਿਕੁਐਸਟ ਕਰਦੇ ਹਾਂ ਜੀ, ਇਹ ਘੱਗਰ ਨਦੀ ਚੱਲਦੀ, ਇੱਥੇ ਮੰਦਿਰ ਹੈ ਜੀ, ਮਾਰਕੰਡੇ ਮੰਦਿਰ, ਭੰਖਰੂ ਹਾਈਵੇ ਦੇ ਕੋਲ, ਠੀਕ ਹੈ ਜੀ। ਇੱਥੇ ਆ ਕੇ ਦੇਖਿਓ ਔਰ ਦਿਨ 'ਚ ਆ ਕੇ ਕਿੰਨੇ ਨਿਆਣੇ ਨਹਾਉਂਦੇ ਆ ਜੀ ਘੱਗਰ 'ਚ, ਕਿੰਨੇ ਵਾਰੀ ਇੱਥੇ ਮੋੜੇ ਆ ਜੀ। ਹਰ ਇੱਕ ਦਿਨ ਦੇਖ ਲਓ ਤੁਸੀਂ ਆ ਕੇ, ਦੁਪਹਿਰ ਨੂੰ ਜਦੋਂ ਮਰਜ਼ੀ ਆ ਕੇ ਦੇਖ ਲਓ, ਨਿਆਣੇ 8-10 8-10 ਨਿਆਣੇ ਨਹਾ ਰਹੇ ਆ। ਇਸ ਕਰਕੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਇੱਥੇ ਆ ਕੇ ਚੈੱਕ ਕਰਦਾ ਵੀ ਹਾਂ ਵੀ ਕਿਵੇਂ ਦਾ ਕੀ ਹੈ, ਕਿਵੇਂ ਦਾ ਕੁਛ।
ਉਹ ਡੁੱਬ ਵੀ ਸਕਦੇ ਨੇ ਨਿਆਣੇ।
ਡੁੱਬ ਵੀ ਸਕਦੇ ਆ, ਜਾਨ ਦਾ ਖਤਰਾ ਵੀ ਉਹਨਾਂ ਨੂੰ ਪੂਰਾ ਹੈ ਜੀ। ਇਸ ਕਰਕੇ ਜੀ ਸਿਰਫ ਪ੍ਰਸ਼ਾਸਨ ਨੂੰ ਇੱਕ ਵਾਰੀ ਇਹ ਹੈ ਵੀ ਗੇੜਾ ਜ਼ਰੂਰ ਮਾਰਨਾ ਇਸ ਏਰੀਏ ਦੇ ਵਿੱਚ।
ਪਾਣੀ ਦੇ ਹਾਲਾਤ ਕਿਵੇਂ ਦੇ ਨੇ ਇਸ ਵਕਤ?
ਬਹੁਤ ਗੰਦੇ ਨੇ ਜੀ। ਬੰਦੇ ਇੱਧਰ ਕਈ ਵਾਰੀ ਨਹਾਉਂਦੇ ਜੀ, ਬੱਚੇ ਨਹਾਉਂਦੇ, ਛੋਟੇ ਛੋਟੇ ਕਲੋਨੀ ਚੋਂ ਆਉਂਦੇ, ਮਾਰੀ ਸਾਧ ਨਗਰ ਕਲੋਨੀ ਇੱਧਰ ਉੱਧਰੋਂ ਆਉਂਦੇ ਜੀ।
ਇਹ ਹੁਣ ਪਾਣੀ ਦਾ ਵਹਾਅ ਹੈ ਵਧਿਆ ਹੋਇਆ, ਸਤਰ ਵਧਿਆ ਹੋਇਆ, ਪਿੰਡਾਂ ਦੇ ਵਿੱਚ ਪਾਣੀ ਆਉਣ ਦੇ ਹਾਲਾਤ ਹੋਏ ਹੋਏ ਨੇ।
ਇਹ ਵੀ ਤਾਂ ਕੰਮ ਹੈ ਜੀ, ਹਲੇ ਤਾਂ ਕੰਮ ਹੈ। ਸਵੇਰੇ ਆਇਆ ਤਾ ਨਾ ਮੈਂ, यहाँ तक पानी था ਸਵੇਰੇ, ਬਹੁਤ ਜ਼ਿਆਦਾ ਪਾਣੀ ਥਾ ਸਵੇਰੇ, ਬਹੁਤ ਜ਼ਿਆਦਾ ਪਾਣੀ ਸੀਗਾ।
ਹਾਂ, ਸਵੇਰੇ।
ਹਲੇ ਤਾਂ ਕਮ ਹੈ, ਬਹੁਤ ਘਟ ਗਿਆ ਬਹੁਤ।
ਸੋ ਅਗਰ ਚਲੋ ਪਰਮਾਤਮਾ ਨਾ ਕਰੇ ਪਾਣੀ ਨਾ ਆਵੇ, ਲੇਕਿਨ ਫਿਰ ਵੀ ਇੱਕ ਹਾਲਾਤ ਮੰਨ ਕੇ ਚੱਲਦੇ ਪਾਣੀ ਆਉਂਦਾ ਤਾਂ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਇੰਤਜ਼ਾਮ ਤੁਸੀਂ ਬਣਾ ਰਹੇ ਹੋ, ਕੁਝ ਸੋਚ ਰਹੇ ਹੋ?
ਹਮਾਰਾ ਪਿੰਡ ਤਾਂ ਜੀ ਥੋੜ੍ਹਾ ਉੱਚੇ ਮਾ, यहाँ ਇੱਕ ਸ਼ਿਵਜੋਤ ਸੋਸਾਇਟੀ ਹੈ, ਵਹਾਂ ਤਾਂ ਘਰਾਂ ਵਿੱਚ 7-7 ਫੁੱਟ ਪਾਣੀ ਆ ਜਾਂਦਾ। उधर ज़्यादा बुरा हाल है। चलो इधर तो चलो कोई ना, सरकार को थोड़ा बहुत करना चाहिए, बाउंड्री खींच देनी चाहिए, कुछ तो करना चाहिए। कुछ भी सहेला ही नहीं है कुछ। भाजी आप यही कहें।
ਡੇਰਾਬੱਸੀ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, DainikSavera ਟੀਵੀ।